ਤੁਸੀਂ ਪੰਜ ਸੱਤ ਦਿਨ ਹੋਰ ਦਿਓ, ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ। ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ, ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਹੈ, ਉਹਨਾਂ ਤੇ ਵੀ ਜਾਣ ਲੱਗੇ ਹਾਂ। ਅਸੀਂ ਜੇਸੀਬੀਆਂ ਨੂੰ ਗਰੀਸ ਦੇ ਰਹੇ ਹਾਂ ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ, ਸੋ ਉਹਦੇ ਵਾਸਤੇ ਕਿਤੇ ਜੇਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ। ਇਨਾਮ ਉਹਨਾਂ ਪਿੰਡਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਨੇ ਆਹ ਕੰਮ ਕਰਤਾ, ਨਸ਼ਾ ਮੁਕਤੀ ਦਾ ਫੱਟਾ ਲਾਤਾ, ਤਾਂ ਉਸ ਪਿੰਡ ਨੂੰ ਅਸੀਂ ਸਪੈਸ਼ਲ ਰਿਵਾਰਡ ਦੇਵਾਂਗੇ, ਉਸ ਪਿੰਡ ਨੂੰ ਅਸੀਂ ਸਪੈਸ਼ਲ ਗ੍ਰਾਂਟਾਂ ਵੀ ਦੇਵਾਂਗੇ, ਉਹਨੂੰ ਇੱਕ ਮਾਡਲ ਪਿੰਡ ਬਣਾਵਾਂਗੇ। ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ, ਔਰ ਪਾਈਪਾਂ ਐਸੀਆਂ ਨੇ ਤੀਹ ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ, ਉਹ 'ਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ। ਆ ਇਹਨਾਂ ਵਾਲਾ ਕੰਮ ਨਹੀਂ ਹੈਗਾ, ਸੀਵਰੇਜ ਮੂਹਰੋਂ ਮੂਹਰੋਂ ਪਾਈ ਜਾਂਦੇ, ਮਗਰ ਲੀਕ ਹੋਈ ਜਾਂਦਾ ਰਹਿੰਦਾ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ, ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ। ਜਿਹੜੀ ਤੁਸੀਂ ਰਜਿਸਟਰੀ ਕਰਾਉਂਦੇ ਹੋ ਉਰਦੂ 'ਚ ਲਿਖੀ ਜਾਂਦੀ ਸੀ, ਬਾ ਰਕਬਾ ਬਾ ਹਕੂਮ ਬਾ ਦੱਖਣ ਬਾ ਪੱਛਮ। ਅਸੀਂ ਸਿੱਧਾ ਹੀ ਕਰਤਾ, ਪੰਜਾਬੀ 'ਚ ਲਿਖੋ ਜੀ ਇਹਨੂੰ, ਸਿੱਧੀ ਪੰਜਾਬੀ 'ਚ ਲਿਖੋ ਕਿ ਆਹ ਬੰਦਾ ਵੇਚਣਾ ਆ, ਆਹ ਬੰਦਾ ਖਰੀਦਣਾ ਆ, ਇੰਨੇ ਸੌਦਾ ਹੋਇਆ, ਇੰਨੇ ਦਾ ਸਟਾਂਪ ਲੱਗਿਆ, ਆਹ ਹੁਣ ਇਹਦੀ ਹੋ ਗਈ, ਇੰਨਾ ਨੰਬਰ ਉਹਦਾ ਵਸੀਕਾ ਖਸਰਾ ਨੰਬਰ ਆ, ਆ ਉਹਦੀ ਫਰਦ ਨੰਬਰ, ਸਿੱਧਾ ਪੰਜਾਬੀ 'ਚ। ਮੈਂ ਸਰਪੰਚਾਂ ਦੀ ਮੀਟਿੰਗ ਕਰੀ ਸੀ, ਸਰਪੰਚਾਂ ਦੇ ਬਹੁਤ ਸਾਰੇ ਗਰੁੱਪ ਬਣ ਗਏ ਆਪਸ 'ਚ। ਕੋਈ ਮਾਝੇ ਦਾ ਸਰਪੰਚ ਹੈ, ਉਹ ਵਧੀਆ ਕੰਮ ਉਹਨੂੰ ਕਰਨਾ ਆਉਂਦਾ ਜਾਂ ਅਫਸਰਾਂ ਤੋਂ ਕਰਾਉਣਾ ਆਉਂਦਾ, ਹੱਕ ਹੈ ਪੰਚਾਇਤਾਂ ਦੇ ਜਿਹੜੇ ਉਹ ਲੈਣੇ ਆਉਂਦੇ ਆ। ਮਾਲਵੇ ਦੇ ਕਿਸੇ ਸਰਪੰਚ ਨੂੰ ਨਹੀਂ ਪਤਾ ਜਾਂ ਮਾਲਵੇ ਵਾਲੇ ਨੂੰ ਪਤਾ, ਦੁਆਬੇ ਵਾਲੇ ਨੂੰ ਨਹੀਂ ਪਤਾ, ਉਹ ਆਪਸ 'ਚ ਉਹਨਾਂ ਦੇ ਗਰੁੱਪ ਬਣ ਗਏ, ਉਹ ਇੱਕ ਦੂਜੇ ਨੂੰ ਦੱਸ ਦਿੰਦੇ ਨੇ ਕਿ ਆਹ ਮਤਾ ਪਾ ਲਓ, ਆਹ ਲਿਖ ਲਓ, ਆਹ ਇਹ ਬੀਡੀਪੀਓ ਕੋਲ ਚਲੇ ਜਾਓ, ਇੱਥੋਂ ਤੁਹਾਨੂੰ ਆਹ ਮਿਲ ਜੂਗਾ, ਆਹ ਨਰੇਗਾ ਚੋਂ ਐਂ ਪੈਸੇ ਆਉਂਦੇ ਆ, ਉਹਦਾ ਐਂ ਬਣਦਾ ਜਿਹੜਾ ਪਾਰਕ ਬਣਾਉਣਾ ਜਾਂ ਗਰਾਊਂਡ ਬਣਾਉਣਾ, ਨਰੇਗਾ ਪੈਸੇ ਦਿੰਦੀ ਹੈ। ਸੋ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਨਹੀਂ ਪਤਾ। ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਤੁਹਾਨੂੰ ਬਹੁਤ ਵੱਡੇ ਵੱਡੇ ਫੈਸਲੇ, ਨਕਸ਼ੇ ਬਣੇ ਪਏ ਨੇ। ਆਉਣ ਵਾਲੇ ਦਿਨਾਂ 'ਚ ਉਹਦੇ ਸੰਬੰਧੀ ਵੀ ਤੁਹਾਨੂੰ ਐਸੀਆਂ ਸਕੀਮਾਂ ਦੇਵਾਂਗੇ, ਕੋਈ ਕੁੰਡੀ ਅਸੀਂ ਰਹਿਣ ਨਹੀਂ ਦੇਣੀ ਕਿ ਇੱਥੋਂ ਦੀ ਕੱਢ ਲਿਆ ਇਹਨਾਂ ਨੇ। ਸਾਰੀਆਂ ਖੱਜਲ ਖੁਆਰੀਆਂ ਬੰਦ ਕਰ ਦੇਣੀਆਂ। ਹੁਣ ਜਿਹੜਾ ਨੰਬਰ ਇੱਕ ਜ਼ੀਰੋ ਸੱਤ ਛੇ, ਉਹ ਨੰਬਰ ਨੋਟ ਰੱਖਿਓ, ਬਹੁਤ ਸਾਰੇ ਕੰਮ ਤੁਹਾਡੇ ਘਰੇ ਆ ਕੇ ਹੋਇਆ ਕਰਨਗੇ। ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ 'ਚ ਅਸੀਂ ਕੰਮਾਂ ਦੀ ਗਿਣਤੀ ਤੇ ਉਹਨਾਂ ਦੀ ਅਵੇਲੇਬਿਲਟੀ ਅਫਸਰਾਂ ਦੀ ਉਹ ਚੈੱਕ ਕਰ ਰਹੇ ਹਾਂ ਕਿ ਜੇ ਇੰਨੇ ਕੰਮ ਹੋਏ ਤਾਂ ਉਹ ਤੇ ਜਾਣ ਨੂੰ ਕਿੰਨਾ ਟਾਈਮ ਲੱਗੂ ਤੇ ਉਹ ਕਰ ਕੰਮ ਕਰਕੇ ਆਉਣ ਨੂੰ ਕਿੰਨਾ ਟਾਈਮ ਲੱਗੂ, ਤੇ ਉਹਦੀ ਥਾਂ ਤੇ ਫਿਰ ਜਿਹੜਾ ਕੁਰਸੀ ਖਾਲੀ ਹੋਊਗੀ ਤਹਿਸੀਲ 'ਚ ਜਾਂ ਜਿੱਥੇ ਡੀਸੀ ਆਫਿਸ 'ਚ, ਉਹਦੀ ਥਾਂ ਤੇ ਫਿਰ ਕੋਈ ਕੰਮ ਨਹੀਂ ਰੁਕਣਾ ਚਾਹੀਦਾ, ਏਡੀਸੀ ਕਰੂਗਾ ਜਾਂ ਐਸਡੀਐਮ ਕਰੂਗਾ, ਕੌਣ ਕਾਨੂੰਗੋ ਕਰੂਗਾ, ਇਹ ਸਾਰਾ ਅਸੀਂ ਹਿਸਾਬ ਲਾਈ ਜਾਂਦੇ ਹਾਂ। ਬਸ ਤੁਸੀਂ ਥੋੜ੍ਹਾ ਜਿਹਾ ਸਾਨੂੰ ਟਾਈਮ ਦੇ ਦਿਓ, ਇਹੋ ਜਿਹੀਆਂ ਸਕੀਮਾਂ ਦੇਵਾਂਗੇ ਜ਼ਿੰਦਗੀ ਭਰ ਜਵਾਕਾਂ ਜਵਾਕ ਵੀ ਕਹਿਣਗੇ ਬਾਪੂ ਤੁਹਾਡੀ ਵੋਟ ਪਾਈ ਦਾ ਪਹਿਲੀ ਵਾਰੀ ਮੁੱਲ ਪਿਆ, ਨਹੀਂ ਤਾਂ ਜਿੰਦਾਬਾਦ ਮੁਰਦਾਬਾਦ ਹੀ ਸੀ। ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਹੈ ਉਹ ਕਿਤੇ ਨਾ ਕਿਤੇ ਬੁਲਡੋਜ਼ਰ ਲੈ ਕੇ ਜਾਂਦੀ ਹੈ। ਬੁਲਡੋਜ਼ਰ ਲੈ ਕੇ ਜਾਣਾ ਇਹ ਕੋਈ ਕੋਈ ਗਲਤੀ ਨਹੀਂ ਹੈਗੀ ਜਾਂ ਕੋਈ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ। ਮੈਂ ਕਹਿੰਦਾ ਜਿਹੜੇ ਬੰਦੇ ਨੇ ਉਸੇ ਪਿੰਡ 'ਚ ਹੀ ਦਸ ਪੰਦਰਾਂ ਘਰਾਂ 'ਚ ਸੱਥਰ ਵਿਛਾਤੇ ਚਿੱਟੇ ਰੰਗ ਦੇ, ਜਿਹੜੇ ਬੰਦੇ ਨੇ ਨਸ਼ੇ ਵੇਚ-ਵੇਚ ਕੇ ਉਸੇ ਪਿੰਡ 'ਚ ਹੀ ਦਸ ਪੰਦਰਾਂ ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਵਿਧਵਾ ਕਰਤੀਆਂ, ਉਹਨਾਂ ਦਾ ਘਰ ਉੱਜੜ ਗਿਆ, ਚੁੱਲ੍ਹਿਆਂ 'ਚ ਘਾਹ ਉੱਗ ਪਈ, ਤੇ ਉਹੀ ਬੰਦਾ ਉਸੇ ਪਿੰਡ ਹੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ, ਆਤਿਸ਼ਬਾਜ਼ੀਆਂ ਚਲਾਉਂਦਾ ਹੋਵੇ, ਇਹ ਤਾਂ ਨਹੀਂ ਬਰਦਾਸ਼ਤ ਹੋਊਗਾ। ਉਹ ਤਾਂ ਫਿਰ ਉੱਥੇ ਤਾਂ ਚੱਲੂਗਾ ਪੀਲਾ ਪੰਜਾ, ਉੱਥੇ ਨਹੀਂ ਫਿਰ ਅਸੀਂ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ। ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ, ਐਨਡੀਪੀਐਸ ਦਾ ਉਹ ਤੇ ਕੇਸ ਹੈ, ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜ਼ੀ ਕੇਸ ਪਾ ਕੇ ਉਹਦਾ ਘਰ ਢਾਹ, ਨੋ, ਪਹਿਲਾਂ ਦੇ ਪਰਚੇ ਦਰਜ ਹੋਏ, ਕਿਸੇ ਤੇ ਸਤਾਰਾਂ ਸਤਾਰਾਂ, ਕਿਸੇ ਤੇ ਸੋਲਾਂ ਸੋਲਾਂ ਪਰਚੇ ਪਹਿਲਾਂ ਹੀ ਉਹਨਾਂ ਦੇ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਘਰ ਦੇ ਹੱਥ ਪਾਉਂਦੇ ਹਾਂ ਕਿ ਇਹ ਜਿਹੜੀ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ, ਇਹਨੂੰ ਢਾਉਣਾ ਪੈਣਾ, ਕਿਉਂਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਕਿੱਥੇ ਲੈ ਜਾਓਗੇ ਪੈਸਾ? ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ? ਪਰਮਾ ਸੁਰਗ ਨਰਕ ਇੱਥੇ ਹੀ ਹੈ ਜੀ, ਇੱਥੇ ਹੀ ਭੁਗਤੋਗੇ, ਫਿਰ ਇੱਥੇ ਹੀ ਭੁਗਤਣਾ ਪਊਗਾ। ਹਜੇ ਤਾਂ ਪਿੰਡ ਪੱਧਰ ਦੇ ਜਾਂ ਵੀਹ ਵੀਹ ਪੱਚੀ ਪੱਚੀ ਪਿੰਡਾਂ ਜਿਹਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ। ਤੁਸੀਂ ਪੰਜ ਸੱਤ ਦਿਨ ਹੋਰ ਦਿਓ, ਵੱਡਿਆਂ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ। ਤੁਸੀਂ ਵੱਡੇ ਵੱਡੇ ਮਹਿਲ ਢਹਿੰਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ, ਵੱਡੇ ਵੱਡੇ ਮਹਿਲ। ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ, ਅੱਛਾ ਯਾਰ ਆਹ ਤਾਂ ਕਮਾਲ ਹੋ ਗਈ ਬਈ ਵੀ। ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਉਹਨਾਂ ਤੇ ਵੀ ਜਾਣ ਲੱਗੇ ਆ। ਅਸੀਂ ਜੇਸੀਬੀਆਂ ਨੂੰ ਗਰੀਸ ਦੇ ਰਹੇ ਹਾਂ ਤੇ ਉੱਨੀ ਬਾਈ ਦੇ ਪਾਨੇ ਨਾਲ ਉਹਨਾਂ ਦੇ ਨਟ ਕਸੇ ਜਾ ਰਹੇ ਨੇ, ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਣੇ ਤੋਂ ਲਾਇਆ ਪੱਥਰ, ਸੋ ਉਹਦੇ ਵਾਸਤੇ ਕਿਤੇ ਜੇਸੀਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜੇ ਕੋਈ। ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ, ਨਾਲ ਨਾਲ ਉਹਨਾਂ ਨੂੰ ਵੀ ਗਰੀਸ ਗਨ ਨਾਲ ਗਰੀਸ ਦਿੱਤਾ ਜਾ ਰਿਹਾ, ਮੋਬਲੈਲ ਮਲੂਲ, ਤਾਂ ਕਿ ਕੋਈ ਜੇਸੀਬੀ ਨੂੰ ਐ ਹੋਣ ਚ ਕੋਈ ਘਾਟ ਨਾ ਰਹੇ। ਮੈਂ ਤਾਂ ਵੈਸੇ ਵੀ ਕਿਹਾ ਡੀਜੀਪੀ ਸਾਹਿਬ ਨੂੰ, ਮੈਂ ਕਿਹਾ ਜੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ, ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ, ਉਹਨਾਂ ਦੇ ਘਰ ਮੂਹਰੇ ਉਹੀ ਇੱਕ ਜੇਸੀਬੀ 'ਚ ਖੜਾ ਕੇ ਉਹੀ ਪਾਨਾ ਜਾਂ ਲੈ ਕੇ ਉਹੀ ਠੀਕ ਜੇ ਕਰਨ ਲੱਗ ਜਾ ਕਰੋ ਵੀ ਖਰਾਬ ਹੋ ਗਈ, ਖਰਾਬ ਹੋ ਗਈ। ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ, ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ। ਉਹਨੂੰ ਪਹਿਲਾਂ ਹੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ ਇਹ ਕੰਮ ਖਰਾਬ ਹੋਊਗਾ, ਹੁਣ ਇਹ ਆਪਾਂ ਇਹ ਕੰਮ ਪਾਪ ਦੇ ਜਿਹੜੇ ਛੱਡ ਦਈਏ। ਸੋ ਇਸ ਕਰਕੇ ਇਹ ਤੁਹਾਡੇ ਕੋਲੇ ਅੱਜ ਆਏ ਆ ਕਿ ਤੁਸੀਂ ਪਹਿਰੇਦਾਰ ਬਣਨਾ ਹੈ, ਤੁਸੀਂ ਪੰਜਾਬ ਦੇ ਰਾਖੇ ਬਣਨਾ। ਜੇ ਕੋਈ ਨਸ਼ਾ ਕਰਦਾ ਉਹਨੂੰ ਉਹਨੂੰ ਕਹੋ ਕਿ ਯਾਰ ਆ ਜਾ, ਤੈਨੂੰ ਅਸੀਂ ਲੈ ਕੇ ਜਾਂਦੇ ਹਾਂ, ਬਿਲਕੁਲ ਸਰਕਾਰ ਦੇ ਖਰਚੇ ਤੇ, ਬਿਲਕੁਲ ਫ੍ਰੀ। ਉਹਨੂੰ ਉਹਨੂੰ ਅਸੀਂ ਡਾਕਟਰੀ ਸਹਾਇਤਾ ਮਿਲੂਗੀ, ਬੜਾ ਵਧੀਆ ਮਾਹੌਲ ਉੱਥੇ ਮਿਲੂਗਾ, ਉਹਨੂੰ ਉਹਨੂੰ ਵੀ ਠੀਕ ਕਰਾਂਗੇ। ਜਿਹੜੇ ਨਾਲ ਦੇ ਨੇ ਉਹਦੇ ਸੰਗਤ 'ਚ, ਜਿਹੜੇ ਕਹਿੰਦੇ ਹੁੰਦੇ ਆ, ਉਹ ਯਾਰ ਇੱਕ ਵਾਰੀ ਕਰ ਲੈ, ਕਿਹੜੀ ਗੱਲ ਹੁੰਦੀ ਆ, ਦੇਖ ਤਾਂ ਲੈ, ਐਦਾਂ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਆਪਦੇ ਜਵਾਕ ਜਿਹੜੇ ਕਾਲਜਾਂ ਦੇ ਮੁੰਡਿਆਂ 'ਚ, ਯਾਰੀ ਦੋਸਤੀ ਦੀ ਕਸਮ ਹੈ ਤੈਨੂੰ ਯਾਰ, ਤੂੰ ਆਹ ਖਾ ਲੈ, ਇੱਕ ਵਾਰੀ ਖਾ ਲੈ, ਅਸੀਂ ਨਹੀਂ ਖਾਈ ਜਾਂਦੇ। ਉਹ ਐਸੀ ਯਾਰੀ ਦੋਸਤੀ ਦੀ ਕਸਮ ਪੈਂਦੀ ਹੈ, ਬਾਅਦ ਦੇ ਵਿੱਚ ਯਾਰ ਦੋਸਤ ਇੱਧਰ ਉੱਧਰ ਹੋ ਜਾਂਦੇ ਆ, ਉਹ ਬੰਦਾ ਜਿਹੜਾ ਭਟਕਣ ਲੱਗ ਜਾਂਦਾ ਜ਼ਿੰਦਗੀ ਤੇ ਮੌਤ ਦੇ ਵਿੱਚ। ਸੋ ਇਸ ਕਰਕੇ ਉਹਨਾਂ ਨੂੰ ਵੀ ਜਿਹੜੇ ਕਸਮਾਂ ਖਵਾਉਂਦੇ ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਐਦਾਂ ਨਾ ਕਰੋ, ਇਹ ਚੇਨ ਰਿਐਕਸ਼ਨ ਹੈ। ਤੁਹਾਨੂੰ ਨਸ਼ਿਆਂ ਵਾਲੇ ਜਿਹੜੇ ਨੇ ਵੇਚਣ ਵਾਲੇ, ਉਹ ਤੁਹਾਨੂੰ ਵਰਤਦੇ ਨੇ। ਜਦੋਂ ਤੁਹਾਡੇ ਕੋਲੋਂ ਪੈਸੇ ਮੁੱਕ ਜਾਂਦੇ ਨੇ, ਫਿਰ ਕਹਿੰਦੇ ਨੇ ਤੈਨੂੰ ਇੰਨੇ ਗ੍ਰਾਮ ਦਿੰਨੇ ਆ, ਤੂੰ ਇਹਦੇ 'ਚ ਇੰਨੇ ਗ੍ਰਾਮ ਵੇਚ ਕੇ ਤੂੰ ਇੰਨੇ ਗ੍ਰਾਮ ਆਪਣਾ ਰੱਖ ਲੈ। ਉਹ ਆਪਦੇ ਖਾਣ ਦੇ ਲਾਲਚ ਵਾਸਤੇ ਉਹ ਚਾਰ ਬੰਦਿਆਂ ਨੂੰ ਹੋਰ ਲਾਈ ਜਾਂਦਾ। ਸੋ ਇਸ ਕਰਕੇ ਚੇਨ ਰਿਐਕਸ਼ਨ ਹੈ, ਇਹਨੂੰ ਆਪਾਂ ਬੰਦ ਕਰਨਾ ਹੈ, ਇਹਨੂੰ ਬੰਦ ਕਰਨਾ ਹੈ ਔਰ ਕਰ ਦਾਂਗੇ। ਬਹੁਤ ਸਾਰੇ ਪਿੰਡਾਂ ਚੋਂ ਰਿਪੋਰਟਾਂ ਆ ਰਹੀਆਂ, ਸਾਡਾ ਸਾਰਾ ਪਿੰਡ ਨਸ਼ਾ ਮੁਕਤ ਹੋ ਗਿਆ ਜੀ। ਅਸੀਂ ਕਿਹਾ ਜੀ ਹੋਰ ਆਲੇ ਦੁਆਲੇ ਹੋ ਜਾਣ ਦੇ, ਜ਼ਿਲ੍ਹਿਆਂ ਦੇ ਜ਼ਿਲ੍ਹੇ, ਤਹਿਸੀਲਾਂ ਦੀਆਂ ਤਹਿਸੀਲਾਂ, ਅਸੀਂ ਆਉਣ ਵਾਲੇ ਦਿਨਾਂ 'ਚ ਸਾਨੂੰ ਪੰਚਾਇਤਾਂ ਬੁਲਾ ਰਹੀਆਂ ਨੇ ਕਿ ਅਸੀਂ ਨਸ਼ਾ ਮੁਕਤ ਦਾ ਫੱਟਾ ਸਾਡੇ ਪਿੰਡ ਲਾਉਣਾ ਹੈ ਜੀ, ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ, ਸਾਡੇ ਪਿੰਡ ਮੁਹੱਲਾ ਕਲੀਨਿਕ ਖੋਲ੍ਹ ਦਿਓ ਜੀ, ਸਾਡੇ ਪਿੰਡ ਸਕੂਲ ਜਿਹੜਾ ਅਪਗ੍ਰੇਡ ਕਰ ਦਿਓ, ਸਾਡੇ ਪਿੰਡ ਦੀਆਂ ਸੜਕਾਂ ਬਣਾ ਦਿਓ। ਇਹ ਇਨਾਮ ਉਹਨਾਂ ਪਿੰਡਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਨੇ ਆਹ ਕੰਮ ਕਰਤਾ, ਨਸ਼ਾ ਮੁਕਤੀ ਦਾ ਫੱਟਾ ਲਾਤਾ, ਤਾਂ ਉਸ ਪਿੰਡ ਨੂੰ ਅਸੀਂ ਸਪੈਸ਼ਲ ਰਿਵਾਰਡ ਦੇਵਾਂਗੇ, ਉਸ ਪਿੰਡ ਨੂੰ ਅਸੀਂ ਸਪੈਸ਼ਲ ਗ੍ਰਾਂਟਾਂ ਵੀ ਦੇਵਾਂਗੇ, ਉਹਨੂੰ ਇੱਕ ਮਾਡਲ ਪਿੰਡ ਬਣਾਵਾਂਗੇ। ਉਸ ਪਿੰਡ ਦੀਆਂ ਐਗਜ਼ਾਮਪਲਾਂ ਵੀ ਅਸੀਂ ਪੂਰੇ ਪੰਜਾਬ 'ਚ ਦਿਆ ਕਰਾਂਗੇ ਕਿ ਆਹ ਪਿੰਡ ਨੇ, ਜਾ ਕੇ ਦੇਖ ਕੇ ਆਓ, ਜੇ ਤੁਹਾਡੀ ਪੰਚਾਇਤ ਤੋਂ ਕੋਈ ਕਮੀ ਰਹਿ ਰਹੀ ਹੈ ਉੱਥੋਂ ਸਿੱਖ ਲਓ। ਮੈਂ ਸਰਪੰਚਾਂ ਦੀ ਮੀਟਿੰਗ ਕਰੀ ਸੀ, ਸਰਪੰਚਾਂ ਦੇ ਬਹੁਤ ਸਾਰੇ ਗਰੁੱਪ ਬਣ ਗਏ ਆਪਸ 'ਚ। ਕੋਈ ਮਾਝੇ ਦਾ ਸਰਪੰਚ ਹੈ, ਉਹ ਵਧੀਆ ਕੰਮ ਉਹਨੂੰ ਕਰਨਾ ਆਉਂਦਾ ਜਾਂ ਅਫਸਰਾਂ ਤੋਂ ਕਰਾਉਣਾ ਆਉਂਦਾ, ਹੱਕ ਹੈ ਪੰਚਾਇਤਾਂ ਦੇ ਜਿਹੜੇ ਉਹ ਲੈਣੇ ਆਉਂਦੇ ਆ। ਮਾਲਵੇ ਦੇ ਕਿਸੇ ਸਰਪੰਚ ਨੂੰ ਨਹੀਂ ਪਤਾ ਜਾਂ ਮਾਲਵੇ ਵਾਲੇ ਨੂੰ ਪਤਾ, ਦੁਆਬੇ ਵਾਲੇ ਨੂੰ ਨਹੀਂ ਪਤਾ, ਉਹ ਆਪਸ 'ਚ ਉਹਨਾਂ ਦੇ ਗਰੁੱਪ ਬਣ ਗਏ, ਉਹ ਇੱਕ ਦੂਜੇ ਨੂੰ ਦੱਸ ਦਿੰਦੇ ਨੇ ਕਿ ਆਹ ਮਤਾ ਪਾ ਲਓ, ਆਹ ਲਿਖ ਲਓ, ਆਹ ਇਹ ਬੀਡੀਪੀਓ ਕੋਲ ਚਲੇ ਜਾਓ, ਇੱਥੋਂ ਤੁਹਾਨੂੰ ਆਹ ਮਿਲ ਜੂਗਾ, ਆਹ ਨਰੇਗਾ ਚੋਂ ਐਂ ਪੈਸੇ ਆਉਂਦੇ ਆ, ਉਹਦਾ ਐਂ ਬਣਦਾ ਜਿਹੜਾ ਪਾਰਕ ਬਣਾਉਣਾ ਜਾਂ ਗਰਾਊਂਡ ਬਣਾਉਣਾ, ਨਰੇਗਾ ਪੈਸੇ ਦਿੰਦੀ ਹੈ। ਸੋ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਨਹੀਂ ਪਤਾ। ਇੱਕ ਬੁੱਕਲੈਟ ਵੀ ਜਾਰੀ ਕਰਤੀ, ਸਰਪੰਚਾਂ ਨੂੰ ਦੇਤੀਆਂ, ਤੁਹਾਡੇ ਹੱਕ, ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਕੀ ਕੀ ਪਾਵਰਾਂ ਨੇ, ਬਹੁਤ ਪਾਵਰਾਂ ਨੇ ਪੰਚਾਇਤਾਂ ਕੋਲੇ, ਬਹੁਤ ਪਾਵਰਾਂ ਨੇ। ਜੇ ਪੰਚਾਇਤ ਕੋਈ ਐਦਾਂ ਦੀ ਹੈ ਜਿਹੜੀ ਪਿੰਡ ਦੇ ਫੈਸਲੇ ਪਿੰਡ ਦੇ ਹੱਕ 'ਚ ਨਹੀਂ ਲੈ ਰਹੀ, ਗ੍ਰਾਮ ਸਭਾ ਬੁਲਾ ਕੇ ਤੁਸੀਂ ਉਹ ਫੈਸਲੇ ਉਸੇ ਵੇਲੇ ਪੰਜਾਹ ਪਰਸੈਂਟ ਇਕਵੰਜਾ ਪਰਸੈਂਟ ਵੋਟਾਂ ਦੇ ਨਾਲ ਹੱਥ ਖੜੇ ਕਰਾ ਕੇ ਗ੍ਰਾਮ ਸਭਾ ਪੰਚਾਇਤ ਦਾ ਫੈਸਲਾ ਬਦਲ ਸਕਦੀ ਹੈ। ਉਹਨੂੰ ਸੁਪਰੀਮ ਕੋਰਟ 'ਚ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ ਜਿਹੜਾ ਗ੍ਰਾਮ ਸਭਾ ਦੇ ਵਿੱਚ ਫੈਸਲਾ ਹੋ ਗਿਆ। ਵੀਰੋ, ਅਸੀਂ ਮਾਲਵੇ 'ਚ ਬਹੁਤ ਸਾਰੀਆਂ ਗ੍ਰਾਮ ਸਭਾ ਕਰਵਾਈਆਂ ਨੇ, ਕਈ ਸਰਪੰਚ ਤੰਗ ਕਰਦੇ ਸੀ, ਬਹੁਤ ਸਾਰੇ ਭੈਣਾਂ ਮੇਰੀਆਂ ਖੜੀਆਂ ਨੇ ਲੈ ਕੇ ਬੈਨਰ, ਬਹੁਤ ਸਾਰੇ ਵੀਰ ਸਾਡੇ ਬੈਨਰ ਲੈ ਕੇ ਖੜੇ, ਮੈਂ ਸਮਝਦਾਰ ਹਾਂ, ਮੈਂ ਨਸ਼ਾ ਨਹੀਂ ਕਰਾਂਗਾ, ਨਸ਼ਿਆਂ ਨੂੰ ਕਹੋ ਨਾ। ਸੋ ਬਹੁਤ ਵੱਡੇ ਬੈਨਰ ਜਿਹੜੇ ਲੈ ਕੇ, ਪੰਜਾਬੀਓ ਜਾਗੋ ਨਸ਼ੇ ਤਿਆਗੋ, ਆ ਭੈਣਾਂ ਜਿਹੜੀਆਂ ਆਪਣੇ ਆਪਣੇ ਸਲੋਗਨ ਲੈ ਕੇ ਖੜੀਆਂ ਨੇ। ਦੇਖੋ ਵੀਰੋ, ਇਹਨਾਂ ਨੂੰ ਕਿਹੜਾ ਕੋਈ ਅਸੀਂ ਚੇਅਰਮੈਨੀਆਂ ਦੇਣੀਆਂ, ਨਾ ਇਹਨਾਂ ਨੇ ਕੋਈ ਤਨਖਾਹ ਲੈਣੀ ਹੈ, ਇਹ ਸਿਰਫ ਪੰਜਾਬ ਲਈ ਆਈਆਂ। ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀਆਂ ਭੈਣਾਂ ਦੇ ਨਾਂ ਤੇ, ਕਿਉਂਕਿ ਕਿਉਂਕਿ ਨਸ਼ੇ ਦਾ ਜਿਹੜਾ ਪ੍ਰਭਾਵ ਹੈ ਉਹ ਨਸ਼ੇ ਵਾਲੇ ਦੇ ਸਰੀਰ ਤੇ ਤਾਂ ਪੈਂਦਾ ਹੀ ਪੈਂਦਾ, ਪਰ ਮਾਨਸਿਕ ਤੌਰ ਤੇ ਸਭ ਤੋਂ ਵੱਧ ਪੀੜਤ ਉਹਦੇ ਨਾਲ ਘਰ ਦੀਆਂ ਲੇਡੀਜ਼ ਹੁੰਦੀਆਂ, ਘਰ ਦੀਆਂ ਮਹਿਲਾਵਾਂ ਹੁੰਦੀਆਂ, ਮਾਂ, ਭੈਣ, ਉਹਦੀ ਘਰ ਵਾਲੀ ਜਾਂ ਕੋਈ ਦਾਦੀ, ਉਹ ਉਹ ਹੋ ਜਾਂਦੀਆਂ ਵੀ ਸਾਡੇ ਘਰੇ ਸਾਡੀਆਂ ਅੱਖਾਂ ਸਾਹਮਣੇ ਸਾਡਾ ਘਰ ਬਰਬਾਦ ਹੋ ਰਿਹਾ, ਕੋਈ ਬਚਾ ਲਓ। ਸੋ ਇਸੇ ਕਰਕੇ ਉਹ ਜਿਹੜੀ ਤੁਸੀਂ ਵੀਡੀਓ ਦੇਖਿਓ, ਬਠਿੰਡੇ ਦੇ ਕੋਲ ਇੱਕ ਪਿੰਡ ਹੈ, ਕੱਲ ਮੇਰੇ ਕੋਲ ਵੀਡੀਓ ਆਈ, ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਚੁੱਕ ਕੇ ਜਦੋਂ ਉਹਦੀ ਪੰਜੇ ਨੇ ਉਹਦੀ ਛੱਤ ਸੁੱਟੀ, ਉਹ ਜਿਹੜਾ ਮੂਹਰੇ ਬਾਦਰਾ ਜਿਹਾ ਬਣਾਇਆ ਹੋਇਆ ਸੀ ਲੌਬੀ ਜੀ, ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਦਿਹਾੜੀ ਕਰਨ ਵਾਲੀ ਜਿਹੜੀ ਮਾਂ ਸੀ ਉਹ ਤੋਂ ਰਿਹਾ ਨਹੀਂ ਗਿਆ, ਉਹਨੇ ਤਾੜੀਆਂ ਵੀ ਮਾਰੀਆਂ, ਭੱਜ ਕੇ ਘਰੋਂ ਲੱਡੂ ਚੱਕ ਕੇ ਲੈ ਕੇ ਆਈ ਤੇ ਪੁਲਿਸ ਵਾਲਿਆਂ ਨੂੰ ਲੱਡੂ ਵੰਡ ਰਹੀ ਹੈ, ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ, ਪੁਲਿਸ ਵਾਲਿਆਂ ਤੇ ਫੁੱਲ ਸਿੱਟੀ ਜਾ ਰਹੀ ਹੈ। ਔਰ ਥੱਲੇ ਕਮੈਂਟ ਇਹ ਆ ਰਹੇ ਨੇ, ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿੱਗਦੇ ਦੇਖੇ ਆ। ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ, ਆਪਣੇ ਚਾਚੇ ਤਾਏ ਨੇ, ਆਪਣੇ ਭਰਾ ਨੇ, ਦੋ ਚਾਰ ਕਾਲੀਆਂ ਭੇਡਾਂ ਹਰੇਕ ਹਰੇਕ ਫੀਲਡ 'ਚ ਹੁੰਦੀਆਂ ਨੇ, ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ, ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਦੇ, ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਲੀਡਰ ਦਾ ਭਤੀਜਾ ਹੈ, ਚਾਹੇ ਉਹਦਾ ਸਾਲਾ ਹੈ, ਚਾਹੇ ਉਹਦਾ ਜੀਜਾ ਹੈ, ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਕੋਈ ਨਹੀਂ ਬਖਸ਼ਿਆ ਜਾਊਗਾ। ਇੱਥੇ ਸਿਰਫ ਇਹ ਦੇਖਿਆ ਜਾਊਗਾ ਕਿ ਜਵਾਨੀ ਨੂੰ, ਪੰਜਾਬ ਦੀ ਜਵਾਨੀ ਨੂੰ, ਪੰਜਾਬ ਦੀ ਨਸਲ ਕੁਸ਼ੀ ਨੂੰ ਕਿਹਨੇ ਅੰਜਾਮ ਦਿੱਤਾ, ਕਿਹਨੇ ਕਿਹਨੇ ਇਹਨੂੰ ਸ਼ੁਰੂ ਕੀਤਾ। ਸੋ ਇਹ ਇਹ ਸਭ ਕੋਰਟਾਂ ਦੇ ਵਿੱਚੋਂ ਕੇਸ ਵੀ ਅਸੀਂ ਲੀਗਲ ਤੌਰ ਤੇ ਕਰਾਂਗੇ ਕੰਮ, ਐ ਕੋਈ ਕੱਚਾ ਕੰਮ ਨਹੀਂ ਕਰਦੇ। ਐਸੇ ਤਰ੍ਹਾਂ ਹੀ ਇੱਕ ਯੁੱਧ ਹੁਣ ਪਾਣੀਆਂ 'ਚ, ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ, ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ। ਅਸੀਂ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਇਧਰੋਂ ਬਾਰਡਰ ਤੇ ਟੈਨਸ਼ਨ ਹੋਈ ਪਈ ਹੈ, ਉਹ ਵੀ ਅਸੀਂ ਲੜਨਾ, ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ, ਉਹ 'ਚ ਵੀ ਉਹ 'ਚ ਵੀ ਖੜੇ ਨੇ। ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ, ਉਦੋਂ ਲੜੀ ਜਾਂਦੇ, ਇਧਰੋਂ ਨਵਾਂ ਪੰਗਾ ਪਾਤਾ ਹਰਿਆਣੇ ਵਾਲਿਆਂ, ਕਦੇ ਪਾਣੀ ਦਿਓ ਸਾਡਾ, ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦਈਏ। ਨਾ ਜੀ ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ, ਅਸੀਂ ਆਹ ਕਰ ਦਾਂਗੇ, ਅਫਸਰ ਬਦਲ ਕੇ ਹਰਿਆਣੇ ਦੇ ਲਾ ਲਏ, ਆ ਛੱਡੋ ਵੀ ਪਾਣੀ ਪਚਾਸੀ ਸੌ। ਮੈਂ ਕਿਹਾ ਆ ਜਾਓ ਫਿਰ, ਪਾਣੀ ਵਾਸਤੇ ਤਾਂ ਫਿਰ ਅਸੀਂ ਮਰ ਮਿਟਦੇ ਹਾਂ। ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ, ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ, ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ, ਕਿੰਨਾ ਸਾਡੀ ਲਾਈਫ ਲਾਈਨ ਹੈ, ਪਰ ਪਾਣੀ ਵਾਸਤੇ ਕਿੰਨੇ ਅਸੀਂ ਇਮੋਸ਼ਨਲ ਜਾਂ ਜਜ਼ਬਾਤੀ ਹਾਂ। ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ, ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ, ਸਾਡੇ ਪੰਜ ਏਕੜ ਸੀ ਉਸ ਨੱਕੇ ਤੇ, ਪੰਦਰਾਂ ਮਿੰਟ ਇੱਕ ਏਕੜ ਦੇ ਮਿਲਦੇ ਆ, ਪਚੱਤਰ ਮਿੰਟ ਸੀ ਸਾਡੇ, ਸਵਾ ਕੁ ਬਾਰਾਂ ਉਹਨੇ ਅਗਲੇ ਬੰਦੇ ਨੇ ਵੱਢਣਾ ਹੁੰਦਾ ਸੀ। ਮੈਂ ਇਧਰੋਂ ਮੈਂ ਜਾਂਦਾ ਸੀ, ਸੋਲਾਂ ਪੰਦਰਾਂ ਸੋਲਾਂ ਸਾਲ ਦਾ ਸੀ, ਨੱਕਾ ਹੀ ਵੱਢਣਾ ਹੁੰਦਾ ਸੀ, ਬਾਅਦ ਚ ਤਾਂ ਖੇਤ 'ਚ ਪਈ ਜਾਣਾ ਹੁੰਦਾ। ਤਾਂ ਵੀਰੋ ਜਿਹੜਾ ਅਗਲਾ ਬੰਦਾ ਸੀ, ਜਿਹਨੇ ਅਗਲਾ ਵੱਢਣਾ ਹੁੰਦਾ ਸੀ, ਉਹ ਬਾਰਾਂ ਦਸ ਤੇ ਆ ਜਾਂਦਾ ਸੀ, ਬਾਰਾਂ ਬਾਰਾਂ ਪੰਜ ਤੇ ਵੀ ਆ ਜਾਂਦਾ ਸੀ। ਇੱਕ ਤਾਂ ਕਹੀ ਲਿਆਉਂਦਾ ਸੀ ਉਹ, ਚਲੋ ਕਹੀ ਐਂ ਕਹੀ ਧਰ ਦਿੰਦਾ ਸੀ, ਨਾਲ ਹੀ ਤਿੱਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਲ ਹੀ ਧਰ ਦਿੰਦਾ ਸੀ ਐਂ ਮੇਰੇ ਸਾਹਮਣੇ, ਇੱਕ ਵਾਰੀ, ਦੋ ਵਾਰੀ, ਪੰਜ ਵਾਰੀ। ਇੱਕ ਦਿਨ ਮੈਂ ਉਹਨੂੰ ਪੁੱਛ ਲਿਆ, ਮੈਂ ਕਿਹਾ ਬਿੱਕਰਾ ਯਾਰ ਕਹੀ ਨਾਲ ਤਾਂ ਤੂੰ ਨੱਕਾ ਵੱਢਣਾ, ਆ ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ ਹੁੰਦਾ? ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ। ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਕਿਤੇ। ਸੋ ਇਹ ਤਾਂ ਅੱਜ ਤੱਕ ਇਸ ਲੈਵਲ ਤੇ ਜਾਂਦੇ ਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਆ ਅਸੀਂ ਪਾਣੀ ਵਾਸਤੇ, ਕਤਲ ਹੋਏ ਹੋਏ ਨੇ ਪਾਣੀ ਵਾਸਤੇ। ਤੇ ਸਾਡੇ ਘਰੋਂ ਤੁਸੀਂ ਬਿਨਾਂ ਪੁੱਛੇ ਸਾਨੂੰ, ਸਾਨੀ ਸਾਡੇ ਸਾਈਨ ਨਹੀਂ ਹੋਏ, ਅਸੀਂ ਮਨਾ ਕਰ ਰਹੇ ਹਾਂ, ਸਾਡੀ ਸਹਿਮਤੀ ਹੈ ਨਹੀਂ, ਤੇ ਸਾਡੇ ਕਹਿੰਦੇ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ। ਮੈਂ ਕਿਹਾ ਆ ਜਾਓ ਫਿਰ ਨੱਕੇ ਖੋਲ ਲਿਓ, ਆ ਜਾਓ। ਖੋਲ ਲਿਆ ਨੱਕਾ ਫਿਰ, ਐ ਧੱਕੇ ਨਾਲ ਸਾਤੋਂ ਪਾਣੀ ਲੈ ਜਾਓਗੇ? ਸੋ ਵੀਰੋ ਇਹ ਇਹ ਨਹੀਂ ਚੱਲਣਾ। ਇਹ ਪਹਿਲਾਂ ਕਹਿੰਦੇ ਜੀ ਉਹਨਾਂ ਕੋਲੇ ਇੱਕੋ ਹੀ ਤਰਕ ਹੈ, ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਐਂ ਦੋ ਤਿੰਨ ਮਹੀਨੇ ਫਾਲਤੂ ਪਾਣੀ। ਉਹ ਮੈਂ ਕਿਹਾ ਪਹਿਲਾਂ ਵਾਲੇ ਚਲੇ ਗਏ, ਪਹਿਲਾਂ ਵਾਲੇ ਜ਼ਮਾਨੇ ਚਲੇ ਗਏ, ਉਹਨਾਂ ਨੇ ਹਿਸਾਬ ਕਿਤਾਬ ਰੱਖੇ ਹੀ ਨਹੀਂ। ਉਹਨਾਂ ਨੇ ਕੀ ਪਾਣੀ ਤੋਂ, ਇੱਕ ਮਹਿਲਾਂ ਵਾਲਾ ਸੀ ਜਿਹੜਾ ਪਹਿਲਾਂ ਵਾਲਾ ਸੀ, ਇੱਕ ਮਹਿਲਾਂ ਵਾਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਹੋਵੇ, ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ। ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ, ਇੱਧਰ ਲੈਣਾ ਇੱਧਰ ਲੈ ਜਾਓ, ਜਿੱਧਰ ਮਰਜ਼ੀ ਲੈ ਜਾਓ। ਉਹ ਆਦਤਾਂ ਪਈਆਂ ਹੋਈਆਂ ਸੀ, ਹੁਣ ਅਸੀਂ ਉਹ ਬੰਦ ਕਰਤੀਆਂ, ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲਈਆਂ, ਹੁਣ ਆਪਾਂ ਰਜਵਾਹੇ ਸੂਏ ਚਲਾ ਲਏ, ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਏ ਆਪਾਂ। ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ, ਪਹਿਲਾਂ ਬੰਦ ਸੀ ਸਾਰਾ ਕੁਝ, ਬੰਦ ਪਈਆਂ, ਉਹਨਾਂ ਦਰਖਤ ਉੱਗੇ ਪਏ ਸੀ ਸੂਇਆਂ 'ਚ, ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ, ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ। ਅਸੀਂ ਕਿਹਾ ਤੂੰ ਕੋਈ ਗੱਲ ਨਹੀਂ, ਥੱਲੇ ਪਾਈਪ ਪਾ ਲੈਣ ਦੇ, ਤੂੰ ਭਾਵੇਂ ਉੱਤੇ ਬੀਜ ਲੈ, ਕੋਈ ਗੱਲ ਨਹੀਂ, ਨੱਕਾ ਤੇਰਾ ਵੀ ਰੱਖ ਦਾਂਗੇ। ਸੋ ਥੱਲੋਂ ਦੀ ਪਾਈਪਾਂ ਪਾ ਰਹੇ ਹਾਂ, ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ ਚੋਂ, ਬੰਗਲੌਰ ਤੋਂ ਪਾਈਪਾਂ ਮੰਗਾ ਰਹੇ ਹਾਂ ਅਸੀਂ, ਔਰ ਪਾਈਪਾਂ ਐਸੀਆਂ ਨੇ ਤੀਹ ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ, ਉਹ 'ਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ। ਆ ਇਹਨਾਂ ਵਾਲਾ ਕੰਮ ਨਹੀਂ ਹੈਗਾ, ਸੀਵਰੇਜ ਮੂਹਰੋਂ ਮੂਹਰੋਂ ਪਾਈ ਜਾਂਦੇ, ਮਗਰ ਲੀਕ ਹੋਈ ਜਾਂਦਾ ਰਹਿੰਦਾ।
ਫਰਾਂਸ ਤੇ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਹੈ, ਅੱਧੀ ਸੁਰੰਗ ਤੁਸੀਂ ਬਣਾ ਲਓ, ਅੱਧੀ ਅਸੀਂ ਬਣਾ ਲਾਂਗੇ, ਐ ਮੈਚ ਕਰ ਦਾਂਗੇ ਉੱਥੇ। ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ, ਪੈਰਿਸ ਤੋਂ ਲੰਡਨ, ਅੱਧੀ ਉਹ ਬਣਾਉਣ ਲੱਗ ਗਏ, ਇੰਜੀਨੀਅਰਿੰਗ ਕਮਾਲ, ਅੱਧੀ ਉਹ ਬਣਾਉਣ ਲੱਗ ਗਏ, ਲਿਆ ਕੇ ਐ ਫਿੱਟ ਕਰਤੀਆਂ, ਇੱਕ ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ, ਜੋੜਤੀਆਂ। ਅੱਜ ਲੰਡਨ ਤੋਂ ਪੈਰਿਸ ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ। ਤਾਂ ਦੋ ਹਜ਼ਾਰ ਮੇਰੇ ਖਿਆਲ ਚ ਦਸ ਬਾਰਾਂ ਦੀ ਗੱਲ ਹੋਣੀ, ਅਕਾਲੀਆਂ ਦੀ ਸਰਕਾਰ ਸੀ। ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ, ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸਿਓਂ ਲਾਈਨਾਂ ਤੋਂ, ਇਧਰੋਂ ਅਸੀਂ ਇਹ ਐਂ ਫਿਰ ਆਪਾਂ ਲਾਈਨਾਂ ਦੇ ਥੱਲੇ ਗੱਡੀ ਦੀਆਂ ਦੇ ਥੱਲੇ ਐਂ ਮੈਚ ਕਰ ਦਾਂਗੇ। ਕਹਿੰਦੇ ਠੀਕ ਹੈ ਜੀ। ਲੱਗ ਗਏ ਉਧਰੋਂ ਇੰਜੀਨੀਅਰ, ਇਧਰੋਂ ਆਪਣੇ ਲੱਗ ਗਏ। ਜਦੋਂ ਕਿਤੇ ਤਿੰਨ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ, ਇੱਕ ਤਿੰਨ ਸੌ ਤਿੰਨ ਸੌ ਮੀਟਰ ਇੱਧਰ ਫਿਰੇ, ਇੱਕ ਇੱਧਰ ਫਿਰੇ, ਐਂ ਐਂ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ? ਐਂ ਕੂਣੀ ਮੋੜ ਪਾ ਕੇ ਪਾਇਪ ਪਾਇਆ ਫਿਰ ਜੀ। ਆਹ ਸਾਡਾ ਆਹ ਸਾਡਾ ਪਹਿਲਾਂ ਸਮਾਨ ਹੁੰਦਾ ਸੀਗਾ ਜੀ। ਹਰ ਵਕਤ ਪੱਟੀ ਰੱਖਦੇ ਆ ਜੀ। ਸੜਕ ਬਣਾਉਂਦੇ ਆ, ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ, ਟੈਲੀਫੋਨ ਵਾਲੇ ਆਪਣੇ ਦੈਂਤੇ ਜੇ ਲੈ ਕੇ ਖੜੇ ਹੁੰਦੇ ਨੇ, ਕਹਿੰਦੇ ਛੇਤੀ ਬਣਾਓ, ਅਸੀਂ ਇਹਨੂੰ ਪੱਟ ਕੇ ਇਹਦੇ ਵਿੱਚ ਦੀ ਲਾਈਨ ਹੋਇਆ, ਲਾਈਨ ਪਹਿਲਾਂ ਪਾ ਦਿਓ ਟੈਲੀਫੋਨ ਦੀ। ਮਹਿਕਮੇ 'ਚ ਤਾਲਮੇਲ ਹੀ ਨਹੀਂ ਸੀ। ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ, ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ, ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ, ਉਹਦੇ ਵਾਸਤੇ ਪੈਂਤੀ ਸੌ ਕਰੋੜ ਰੁਪਏ ਰੱਖ ਲਿਆ। ਮੈਂ ਸਾਰੇ ਅਫਸਰਾਂ ਨੂੰ ਕਹਿਤਾ, ਟੈਲੀਫੋਨ ਵਾਲੇ, ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਉਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ, ਉਹ ਪਹਿਲਾਂ ਪਾ ਲਓ। ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਿਹਾ ਜੀ ਅਸੀਂ ਤਾਰ ਪਾਉਣੀ ਹੈ, ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ? ਮਹੀਨਾ ਪਹਿਲਾਂ ਸੜਕ ਬਣਨੀ, ਤੁਸੀਂ ਪਹਿਲਾਂ ਕਹਿ ਦਿੰਦੇ, ਮਹੀਨਾ ਲੇਟ ਕਰ ਲੈਂਦੇ ਅਸੀਂ। ਆਹ ਤਾਲਮੇਲ ਦੀ ਲੋੜ ਹੈ ਜੀ। ਪਹਿਲਾਂ ਕੋਈ ਪੁੱਛਦਾ ਹੀ ਨਹੀਂ ਸੀ, ਉਧਰਲੀ ਫਾਈਲ ਉਧਰ ਪਈ ਹੈ, ਇੱਧਰਲੀ ਫਾਈਲ ਇੱਧਰ ਪਈ ਹੈ, ਕੋਈ ਪਤਾ ਹੀ ਨਹੀਂ ਲੱਗਦਾ ਸੀ ਕਿਸੇ ਨੂੰ। ਸੋ ਇਸ ਕਰਕੇ ਇਹ ਨਕਸ਼ੇ ਬਣਾ ਕੇ ਤੁਰਨਾ ਹੈ। ਮੈਂ ਜਿੱਥੋਂ ਸ਼ੁਰੂ ਕੀਤਾ ਸੀ, ਹਰ ਕੰਮ ਦਾ ਨਕਸ਼ਾ ਬਣਾ ਕੇ ਤੁਰਨਾ ਪੈਂਦਾ। ਅੱਜ ਖੇਤੀ ਵੀ ਜਿਹੜੀ ਹੈ ਉਹ ਕੱਲਾ ਪਾਣੀ ਛੱਡਣ ਨਾਲ ਜਾਂ ਬੀਜਣ ਨਾਲ ਨਹੀਂ ਹੁੰਦੀ, ਹਰ ਬੂਟੇ ਨਾਲ ਗੱਲ ਕਰਨੀ ਪੈਂਦੀ ਹੈ, ਹਰ ਪੱਤੇ ਨਾਲ ਕੰਪਿਊਟਰ ਜੋੜਨਾ ਪੈਂਦਾ, ਤਾਂ ਖੇਤੀ ਹੋਊ। ਜ਼ਮਾਨਾ ਇਹ ਆ ਗਿਆ, ਇਹ ਪਹਿਲਾਂ ਵਾਲਾ ਨਹੀਂ ਹੁਣ ਜ਼ਮਾਨਾ ਰਿਹਾ। ਅਪਡੇਟ ਕਰਾਂਗੇ, ਏ ਆਈ ਨਾਲ ਜੋੜਾਂਗੇ। ਏ ਆਈ ਆ ਗਈ, ਅਸੀਂ ਐਗਰੀਕਲਚਰ ਨੂੰ ਏ ਆਈ ਨਾਲ ਜੋੜ ਰਹੇ ਹਾਂ। ਅਸੀਂ ਸੜਕਾਂ ਸੜਕਾਂ ਦਾ ਮੁਆਇਨਾ ਕਰਾਇਆ ਕਿ ਕਿੰਨੀਆਂ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਪਹਿਲਾਂ ਅਫਸਰਾਂ ਨੂੰ ਕਹਿਤਾ, ਕਿ ਜੀ ਸੜਕਾਂ ਦੇ ਮਹਿਕਮੇ ਵਾਲਿਆਂ ਨੂੰ ਕਿ ਜੀ ਦੱਸੋ ਜੀ ਸਾਰੇ ਪੰਜਾਬ ਜਾ ਕੇ ਕਿ ਕਿੰਨੇ ਕਿੰਨੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਕਿੰਨੇ ਕਿਲੋਮੀਟਰ ਤੇ ਕਿੰਨਾ ਉਹ ਚ ਬਜਰੀ ਲੱਗੂ, ਕਿੰਨੀ ਉਹ ਚ ਲੁੱਕ ਪਊਗੀ। ਕਰ ਕਰਾ ਕੇ ਜੀ ਕਰ ਕਰਾ ਕੇ ਉਹਨਾਂ ਨੇ ਸਾਨੂੰ ਦੱਸਤਾ ਵੀ ਇੰਨੇ ਹਜ਼ਾਰ ਕਿਲੋਮੀਟਰ ਸੜਕਾਂ ਰਿਪੇਅਰ ਹੋਣ ਵਾਲੀਆਂ ਨੇ। ਅਸੀਂ ਫਿਰ ਏ ਆਈ ਦਾ ਇੱਕ ਮਾਡਲ ਜਿਹਾ ਲਿਆ। ਉਹ 'ਚ ਕੀ ਹੈ, ਇੱਕ ਲੇਜ਼ਰ, ਜਿਵੇਂ ਕੋਈ ਸੂਮੋ ਗੱਡੀ ਜਾਂ ਕੁਆਲਿਸ ਗੱਡੀ, ਉਹਦੀ ਡਿੱਗੀ ਖੋਲ ਕੇ ਉਹਦੇ ਪਿੱਛੇ ਧਰ ਦਿਓ, ਉਹ ਜਿਹੜਾ ਲੇਜ਼ਰ ਹੈ ਉਹ 'ਚ ਕੰਪਿਊਟਰ ਫੀਡ ਕਰ ਦਿੰਦੇ ਨੇ। ਮੂਹਰੇ ਉਹਦੇ ਕੈਮਰਾ ਲੱਗਿਆ ਹੋਇਆ ਗੱਡੀ ਦੇ, ਉਹ ਵੀ ਉਹਦੇ ਨਾਲ ਮਸ਼ੀਨ ਨਾਲ ਰਿਲੇਟਡ ਹੈ। ਮੂਹਰੋਂ ਗੱਡੀ ਐਂ ਦੱਸੀ ਜਾਂਦੀ ਹੈ, ਉਹ ਲੇਜ਼ਰ ਜਿਹੜਾ ਐ ਮਾਰੀ ਜਾਂਦਾ, ਜਿੱਥੇ ਜਿੱਥੇ ਟੋਆ ਹੈ ਉਹਨੂੰ ਨੋਟ ਕਰੀ ਜਾਂਦਾ। ਬਸ ਗੱਡੀ ਤੁਸੀਂ ਚਾਲੀ ਦੀ ਸਪੀਡ ਤੇ ਚਲਾਉਣੀ ਹੈ ਤੇ ਤੋਂ ਚਾਲੀ ਦੀ ਸਪੀਡ ਤੇ ਜਿੱਥੇ ਤੱਕ ਉਹ ਸੜਕ ਜਾਂਦੀ ਹੈ, ਉਹ ਦੱਸ ਦੂਗਾ ਤੁਹਾਨੂੰ ਕਿ ਕਿੰਨੇ ਟੋਏ ਨੇ, ਕਿੰਨੇ ਡੂੰਘੇ ਨੇ, ਕਿੰਨੇ ਛੋਟੇ ਨੇ, ਇਹ ਤੇ ਕਿੰਨਾ ਖਰਚਾ ਆਊਗਾ। ਪਹਿਲਾਂ ਖਰਚਾ ਤਾਂ ਬਾਅਦ ਦੀ ਗੱਲ ਹੈ ਜੀ, ਪਹਿਲਾਂ ਤਾਂ ਬਾਰਾਂ ਤੇਰਾਂ ਸੌ ਕਿਲੋਮੀਟਰ ਸੜਕਾਂ ਹੀ ਉਹ ਨੇ ਜਿਹੜੀਆਂ ਹੈ ਹੀ ਨਹੀਂ, ਉਹਨਾਂ ਦੀ ਰਿਪੇਅਰ ਦੇ ਪੈਸੇ ਲਈ ਗਏ। ਉਹਨੇ ਦੱਸੀਆਂ ਘੱਟ, ਕਹਿੰਦੇ ਸਾਰੇ ਅਸੀਂ ਉੱਥੇ ਉੱਥੇ ਗਏ ਆ। ਜਿਵੇਂ ਹੁਣ ਕੋਈ ਪਿੰਡ ਨੂੰ ਕਿਸੇ ਨੂੰ ਪੌਣੇ ਛੇ ਕਿਲੋਮੀਟਰ ਜਾਂਦੀ ਹੈ, ਛੇ ਲਿਖ ਦੋ, ਕੌਣ ਪੁੱਛਦਾ ਉੱਥੇ? ਕਿਸੇ ਨੂੰ ਸਾਢੇ ਛੇ ਜਾਂਦੀ ਹੈ, ਸੱਤ ਲਿਖ ਦੋ, ਕੌਣ ਪੁੱਛਦਾ ਉੱਥੇ? ਐ ਅੱਧਾ ਅੱਧਾ ਪੌਣਾ ਪੌਣਾ ਕਰਕੇ ਬਾਰਾਂ ਸੌ ਕਿਲੋਮੀਟਰ ਉਹ ਸੜਕਾਂ ਨੇ ਜਿਹੜੀਆਂ ਧਰਤੀ ਤੇ ਹੈ ਹੀ ਨਹੀਂ, ਪਰ ਉਹਦੀ ਰਿਪੇਅਰ ਵੀ ਹੋਈ ਜਾਂਦੀ ਹੈ, ਉਹ ਤੇ ਲੁੱਕ ਵੀ ਪਈ ਜਾਂਦੀ ਹੈ। ਢਾਈ ਸੌ ਕਰੋੜ ਰੁਪਈਆ ਬਚ ਗਿਆ ਜੀ ਉਹ ਲੇਜ਼ਰ ਕਰਕੇ, ਢਾਈ ਸੌ ਕਰੋੜ ਰੁਪਈਆ ਉਹ ਲਾਏ ਨੇ। ਹੁਣ ਅਸੀਂ ਕੰਪਿਊਟਰ ਹੁਣ ਹੁਣ ਸਾਰੇ ਫੜੇ ਜਾਣਗੇ, ਦੇਖਿਓ ਸਹੀ ਹੁਣ ਤੁਸੀਂ। ਇਸ ਕਰਕੇ ਅੱਜ ਪਾਣੀ, ਅੱਜ ਨਸ਼ੇ, ਇਹ ਸਾਨੂੰ ਇਹਨਾਂ ਦੇ ਪਾਣੀ ਦੇ ਹੱਕ 'ਚ ਖੜਨਾ ਪਊ, ਨਸ਼ਿਆਂ ਦੇ ਵਿਰੁੱਧ ਲੜਨਾ ਪਊ। ਔਰ ਖੜੇ ਆ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਖੜੇ ਆ। ਨੰਗਲ।